ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਪ੍ਰਧਾਨ ਮੰਤਰੀ ਸ਼੍ਰੀ NARENDRAMODI ਵੱਲੋਂ ਸ਼ੁਰੂ ਕੀਤੀ ਪ੍ਰੀਖਿਆ ਤੇ ਚਰਚਾ ਹੁਣ ਇੱਕ ਮਕਬੂਲ ਨੀਤੀ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ। ਪ੍ਰਧਾਨ ਮੰਤਰੀ ਵੱਲੋਂ ਇਹ ਇੱਕ ਵਿਲੱਖਣ ਪਹਿਲ ਹੈ, ਜਿਸ ਰਾਹੀਂ ਉਹ ਹਰ ਸਾਲ ਵਿਦਿਆਰਥੀਆਂ, ਅਧਿਆਪਕਾਂ ਅਤੇ ਮਾਪਿਆਂ ਨਾਲ ਸੰਵਾਦ ਕਰਦੇ ਨੇ। ਇਹ ਪ੍ਰੀਖਿਆ ਪੇ ਚਰਚਾ ਦਾ 8ਵਾਂ ਐਡੀਸ਼ਨ ਸੀ। ਇਸ ਪ੍ਰੋਗਰਾਮ ਵਿੱਚ 5 ਕਰੋੜ ਤੋਂ ਵੱਧ ਪ੍ਰਤੀਭਾਗੀਆਂ ਨੇ ਹਿੱਸਾ ਲਿਆ। ਇਹ ਇੱਕ ਪਲੇਟਫਾਰਮ ਹੈ ਜਿਸ ਵਿੱਚ ਪ੍ਰਧਾਨ ਮੰਤਰੀ ਵਿਦਿਆਰਥੀਆਂ ਦੀ ਪ੍ਰੀਖਿਆ ਸੰਬੰਧੀ ਚਿੰਤਾਵਾਂ, ਤਣਾਅ ਅਤੇ ਉਹਨਾਂ ਦੇ ਹੱਲ ਤੇ ਗੱਲਬਾਤ ਕਰਦੇ ਨੇ। 2 ਦਿਨ ਪਹਿਲਾਂ ਦੇਸ਼ ਭਰ ਦੇ ਵਿਦਿਆਰਥੀਆਂ, ਉਹਨਾਂ ਦੇ ਮਾਪਿਆਂ ਅਤੇ ਅਧਿਆਪਕਾਂ ਨਾਲ ਕੀਤੀ ਗੱਲਬਾਤ ਨੇ ਮਾਪਿਆਂ ਦੀ ਸਿੱਖਿਆ ਸੰਬੰਧੀ ਸੋਚ ਨੂੰ ਉਸਾਰੂ ਰਾਹ ਵੱਲ ਲਿਆਉਣ ਦਾ ਉੱਦਮ ਕੀਤਾ ਹੈ। ਪ੍ਰਧਾਨ ਮੰਤਰੀ ਸ਼੍ਰੀ NARENDRAMODI ਇਸ ਸੰਵਾਦ ਵਿੱਚ ਦੱਸਦੇ ਨੇ ਕਿ ਪ੍ਰੀਖਿਆਵਾਂ ਸਿਰਫ ਅੰਕਾਂ ਦੀ ਦੌੜ ਨਹੀਂ, ਸਗੋਂ ਗਿਆਨ ਦੀ ਅਸਲ ਪਰਖ ਹੁੰਦੀਆਂ ਨੇ। ਉਹ ਇਹ ਵੀ ਦੱਸਦੇ ਨੇ ਕਿ ਪ੍ਰੀਖਿਆਵਾਂ ਨੂੰ ਇੱਕ ਉਤਸਵ ਵਜੋਂ ਮੰਨੋ ਅਤੇ ਆਤਮ ਵਿਸ਼ਵਾਸ ਰੱਖੋ। ਪ੍ਰਧਾਨ ਮੰਤਰੀ ਮਾਪਿਆਂ ਅਤੇ ਅਧਿਆਪਕਾਂ ਨੂੰ ਸਲਾਹ ਦਿੰਦੇ ਨੇ ਕਿ ਉਹ ਬੱਚਿਆਂ ਤੇ ਬੇਲੋੜੇ ਤਣਾਅ ਨਾ ਪਾਉਣ। ਕ੍ਰਿਕਟ ਮੈਚ ਵਿੱਚ ਬੱਲੇਬਾਜ਼ ਦੀ ਗੇਂਦ ਤੇ ਇਕਾਗਰਤਾ ਦਾ ਹਵਾਲਾ ਦਿੰਦੇ ਹੋਏ ਸ਼੍ਰੀ ਮੋਦੀ ਨੇ ਬੱਚਿਆਂ ਨੂੰ ਬੱਲੇਬਾਜ਼ ਵਾਂਗ ਬਾਹਰੀ ਦਬਾਅ ਤੋਂ ਬਚਣ ਅਤੇ ਸਿਰਫ ਆਪਣੀ ਪੜ੍ਹਾਈ ਤੇ ਧਿਆਨ ਕੇਂਦਰਿਤ ਕਰਨ ਲਈ ਉਤਸ਼ਾਹਿਤ ਕੀਤਾ, ਜੋ ਉਹਨਾਂ ਨੂੰ ਦਬਾਅ ਤੋਂ ਦੂਰ ਕਰਨ ਵਿੱਚ ਮਦਦ ਕਰੇਗਾ। ਪ੍ਰੀਖਿਆਵਾਂ ਦੌਰਾਨ ਚੰਗੀ ਸਿਹਤ ਬਣਾਈ ਰੱਖਣ ਦੇ ਵਿਸ਼ੇ ਤੇ ਪ੍ਰਧਾਨ ਮੰਤਰੀ ਨੇ ਟਿੱਪਣੀ ਕੀਤੀ ਕਿ ਮੁੱਖ ਮੁੱਦਾ ਵਿਦਿਆਰਥੀਆਂ ਨਾਲ ਘੱਟ ਅਤੇ ਉਹਨਾਂ ਦੇ ਪਰਿਵਾਰ ਨਾਲ ਜ਼ਿਆਦਾ ਜੁੜਿਆ ਹੁੰਦਾ ਹੈ। ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਬਹੁਤ ਸਾਰੇ ਮਾਪੇ ਆਪਣੇ ਬੱਚਿਆਂ ਤੇ ਖਾਸ ਕਰੀਅਰ ਜਿਵੇਂ ਕਿ ਇੰਜੀਨੀਅਰਿੰਗ ਜਾਂ ਮੈਡੀਕਲ ਵਿਸ਼ਿਆਂ ਦੀ ਪੜ੍ਹਾਈ ਕਰਨ ਦਾ ਦਬਾਅ ਪਾਉਂਦੇ ਨੇ, ਭਾਵੇਂ ਕਿ ਕਲਾ ਜਿਹੇ ਖੇਤਰ ਵਿੱਚ ਬੱਚੇ ਦੀ ਦਿਲਚਸਪੀ ਹੋਵੇ। ਉਹਨਾਂ ਮਾਪਿਆਂ ਨੂੰ ਆਪਣੇ ਬੱਚਿਆਂ ਦੀਆਂ ਯੋਗਤਾਵਾਂ ਅਤੇ ਰੁਚੀਆਂ ਨੂੰ ਸਮਝਣ ਅਤੇ ਪਹਿਚਾਨਣ, ਉਹਨਾਂ ਦੀ ਤਰੱਕੀ ਦੀ ਨਿਗਰਾਨੀ ਕਰਨ ਅਤੇ ਸਹਾਇਤਾ ਪ੍ਰਦਾਨ ਕਰਨ ਦੀ ਅਪੀਲ ਕੀਤੀ। ਪ੍ਰਧਾਨ ਮੰਤਰੀ ਨੇ ਜ਼ੋਰ ਦੇ ਕੇ ਕਿਹਾ ਕਿ ਬੱਚਿਆਂ ਦੀ ਵਿਲੱਖਣ ਪ੍ਰਤਿਭਾ ਅਤੇ ਸ਼ਕਤੀਆਂ ਨੂੰ ਪਹਿਚਾਨਣਾ ਅਤੇ ਪੋਸ਼ਣ ਕਰਨਾ ਅਧਿਆਪਕ ਦੀ ਭੂਮਿਕਾ ਹੈ। ਪ੍ਰਧਾਨ ਮੰਤਰੀ ਨੇ ਅਧਿਆਪਕਾਂ ਨੂੰ ਵੀ ਸੰਬੋਧਨ ਕਰਦਿਆਂ ਉਹਨਾਂ ਨੂੰ ਅਜਿਹੇ ਮਾਹੌਲ ਸਿਰਜਣ ਤੋਂ ਬਚਣ ਦੀ ਤਾਕੀਦ ਕੀਤੀ ਜਿੱਥੇ ਸਿਰਫ ਵਧੀਆ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਵੱਲ ਹੀ ਧਿਆਨ ਦਿੱਤਾ ਜਾਂਦਾ ਹੈ, ਜਦਕਿ ਦੂਸਰਿਆਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਉਹਨਾਂ ਨੇ ਵਿਦਿਆਰਥੀਆਂ ਦੀ ਤੁਲਨਾ ਨਾ ਕਰਨ ਅਤੇ ਹਰੇਕ ਬੱਚੇ ਦੀਆਂ ਵਿਲੱਖਣ ਯੋਗਤਾਵਾਂ ਨੂੰ ਉਤਸ਼ਾਹਿਤ ਕਰਨ ਦੀ ਮਹੱਤਤਾ ਤੇ ਜ਼ੋਰ ਦਿੱਤਾ। ਪੰਜਾਬ ਵਿੱਚ ਵੀ ਪ੍ਰਧਾਨ ਮੰਤਰੀ ਸ਼੍ਰੀ NARENDRAMODI ਦੀ ਪ੍ਰੀਖਿਆ ਤੇ ਚਰਚਾ ਦੀ ਭਰਪੂਰ ਸ਼ਲਾਘਾ ਹੋ ਰਹੀ ਏ। 2 ਦਿਨ ਪਹਿਲਾਂ ਇਸ ਬਾਰੇ ਹੋਏ ਪ੍ਰੋਗਰਾਮ ਵਿੱਚ ਸੂਬੇ ਦੇ ਹਜ਼ਾਰਾਂ ਬੱਚਿਆਂ, ਉਹਨਾਂ ਦੇ ਮਾਪਿਆਂ ਅਤੇ ਅਧਿਆਪਕਾਂ ਨੇ ਹਿੱਸਾ ਲਿਆ। ਪੰਜਾਬ ਦੇ ਸ਼ਹਿਰ ਅਬੋਹਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਦੀ ਸੀਨੀਅਰ ਲੈਕਚਰਾਰ ਸਤਿੰਦਰਜੀਤ ਕੌਰ ਅਨੁਸਾਰ ਕੇਵਲ ਬੱਚਿਆਂ ਦਾ ਹੀ ਨਹੀਂ, ਸਗੋਂ ਮਾਪਿਆਂ ਦਾ ਰੁਝਾਨ ਵੀ ਪ੍ਰਧਾਨ ਮੰਤਰੀ ਦੀ ਪ੍ਰੀਖਿਆ ਪੇ ਚਰਚਾ ਵੱਲ ਵਧਿਆ ਏ। ਬਹੁਤ ਸਾਰੇ ਮਾਪਿਆਂ ਦਾ ਕਹਿਣਾ ਏ ਕਿ ਪ੍ਰੀਖਿਆ ਪੇ ਚਰਚਾ ਦੇ ਜ਼ਰੀਏ ਉਹਨਾਂ ਨੂੰ ਇਹ ਸਮਝ ਆਈ ਏ ਕਿ ਬੱਚਿਆਂ ਤੇ ਵਿਅਰਥ ਦਾ ਤਣਾਅ ਨਾ ਪਾਇਆ ਜਾਵੇ। ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਈ ਇੱਕ ਵਿਦਿਆਰਥਣ ਇਸ਼ਿਤਾ ਮੋਦੀ ਦੇ ਪਿਤਾ ਰਜਨੀਸ਼ ਮੋਦੀ ਨੇ ਮੰਨਿਆ ਏ ਕਿ ਉਹ ਪਹਿਲਾਂ ਸਿਰਫ ਵਧੀਆ ਅੰਕ ਲਿਆਉਣ ਤੇ ਧਿਆਨ ਦਿੰਦੇ ਸਨ, ਪਰ ਹੁਣ ਉਹਨਾਂ ਨੇ ਸਮਝਿਆ ਕਿ ਗਿਆਨ ਪ੍ਰਾਪਤੀ ਹੀ ਅਸਲ ਸਿੱਖਿਆ ਏ। ਵਿਦਿਆਰਥਣ ਸਿਮਰਨ ਦੇ ਪਿਤਾ ਰਮੇਸ਼ ਸਿੰਘ, ਰਚਨਾ ਦੇ ਪਿਤਾ ਰਾਜੇਸ਼ ਕੁਮਾਰ ਅਤੇ ਸ਼ਾਲੂ ਦੇ ਪਿਤਾ ਪਵਨ ਕੁਮਾਰ ਅਨੁਸਾਰ ਪ੍ਰੀਖਿਆ ਪੇ ਚਰਚਾ ਨੇ ਮਾਪਿਆਂ ਨੂੰ ਇਹ ਸਿਖਾਇਆ ਕਿ ਉਹ ਆਪਣੇ ਬੱਚਿਆਂ ਦੀ ਸੁਣਨ ਅਤੇ ਉਹਨਾਂ ਦੀਆਂ ਚਿੰਤਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨ। ਪ੍ਰੀਖਿਆਵਾਂ ਵਿਦਿਆਰਥੀਆਂ ਦੇ ਵਿਕਾਸ ਲਈ ਮਹੱਤਵਪੂਰਨ ਹਨ, ਪਰ ਇਹ ਲੋੜੀਂਦਾ ਹੈ ਕਿ ਅਸੀਂ ਉਹਨਾਂ ਨੂੰ ਇੱਕ ਚਿੰਤਾ ਦੀ ਬਜਾਏ ਇੱਕ ਸਿੱਖਣ ਦੇ ਮੌਕੇ ਵਜੋਂ ਵੇਖੀਏ। ਪ੍ਰਧਾਨ ਮੰਤਰੀ ਮੋਦੀ ਦੀ ਪ੍ਰੀਖਿਆ ਤੇ ਚਰਚਾ ਵਰਗੀ ਪਹਿਲ ਵਿਦਿਆਰਥੀਆਂ ਵਿੱਚ ਆਤਮ ਵਿਸ਼ਵਾਸ ਪੈਦਾ ਕਰ ਰਹੀ ਏ। DAV university Jalandhar ਦੇ ਮਨੋਵਿਗਿਆਨ ਵਿਸ਼ੇ ਦੇ ਪ੍ਰੋਫੈਸਰ ਡਾਕਟਰ ਪ੍ਰਤਿਮਾ ਸ਼ਰਮਾ ਨੇ ਵੀ ਪ੍ਰਧਾਨ ਮੰਤਰੀ ਦੇ ਇਸ ਵਿਸ਼ੇਸ਼ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ।
माननीय मोदी जी द्वारा शुरू किया गया यह प्रोग्राम परीक्षा पे चर्चा बच्चों की मानसिक स्थिति पर एक बहुत ही अच्छा जो है प्रभाव डाल रहा है। बच्चों के लिए ये बहुत ही ज़्यादा इंस्पिरेशनल है, उनके साथ बात करना, उनके द्वारा दिए गए सलाह को अपने जीवन में अपनाना। वो जब इन बड़े लोगों के विचार सुनती है, उनके सलाह सुनती है, जैसे कि इस बार मैरी कॉम जी, दीपिका पादुकोण, उनको भी इस चर्चा में शामिल किया गया है, तो उनके द्वारा जो दिए गए हुए सुझाव होते हैं जीवन में सफलता पाने के लिए, जीवन में हर समय प्रयास करने के लिए, उसका बच्चों के ऊपर एक बहुत ही सकारात्मक प्रभाव पड़ता है और वो उन चीज़ों को अपने जीवन में अपनाना चाहते हैं जिससे कि वो भी इसी तरह सफल हो सके।
ਉਂਝ ਵੀ ਪ੍ਰਧਾਨ ਮੰਤਰੀ ਸ਼੍ਰੀ NARENDRAMODI ਦੀ ਅਗਵਾਈ ਹੇਠ ਆਈ ਨਵੀਂ ਸਿੱਖਿਆ ਨੀਤੀ ਜੋ ਵਿਦਿਆਰਥੀ ਕੇਂਦਰਿਤ ਏ ਅਤੇ ਤਣਾਅ ਮੁਕਤ ਸਿੱਖਿਆ ਨੂੰ ਵਧਾਵਾ ਦਿੰਦੀ ਏ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।